Samana ਦੇ ਨਾਲ ਲੱਗਦੇ ਚੁਪਕੀ ਦੇ ਨੈਸ਼ਨਲ ਫਿਜ਼ੀਕਲ ਕਾਲਜ ਦੇ ਵਿਦਿਆਰਥੀ ਨੇ ਫੀਸ ਦੇ ਪੈਸੇ ਕਾਲਜ ਦੇ ਅਕਾਊਂਟੈਂਟ ਅਤੇ ਇੱਕ ਹੋਰ ਵਿਅਕਤੀ ਵੱਲੋਂ ਆਪਣੇ ਖਾਤਿਆਂ ਵਿੱਚ ਜਮ੍ਹਾਂ ਕਰਾ ਲਏ ਗਏ, ਜਿਸ ਨੂੰ ਲੈ ਕੇ ਕਾਫੀ ਰੌਲਾ ਮਚਿਆ ਸੀ ਤੇ ਚੇਅਰਮੈਨ ਦੁਪਿੰਦਰ ਕੌਰ ਵੱਲੋਂ ਜਿਹੜੀ ਹੈ ਇਸ ਦੀ ਸ਼ਿਕਾਇਤ ਕੀਤੀ ਤੇ ਪੁਲਿਸ ਨੇ ਇੱਕ ਕਲਰਕ ਨੂੰ ਜਿਹੜਾ ਰੰਗੇ ਹੱਥੀਂ ਕਾਬੂ ਕਰ ਲਿਆ ਗਿਆ ਤੇ ਜਿਹੜਾ ਮਾਮਲਾ ਹੈ ਛੱਤੀ ਲੱਖ ਰੁਪਏ ਦੀ ਰਕਮ ਜਿਹੜੀ ਹੈ ਇੱਕ ਕਰੋੜ ਦੇ ਵਿੱਚੋਂ ਜਿਹੜੀ ਹੈ ਹੇਰਾਫੇਰੀ ਨਜ਼ਰ ਆਈ ਹੈ ਤੇ ਕਾਲਜ ਦੇ ਖਾਤੇ ਦੇ ਵਿੱਚ ਲੇਕਿਨ ਉਣੱਤਰ ਲੱਖ ਸਤਾਨਵੇਂ ਹਜ਼ਾਰ ਰੁਪਏ ਕੁਝ ਪੈਸਿਆਂ ਦੀ ਜਿਹੜੀ ਹੈ ਹੇਰਾਫੇਰੀ ਸਾਹਮਣੇ ਆ ਰਹੀ ਹੈ। ਕਲਰਕ ਨੂੰ ਰੰਗੇ ਹੱਥੀਂ ਪੁਲਿਸ ਨੇ ਜਿਹੜਾ ਕਾਬੂ ਕਰ ਲਿਆ ਗਿਆ ਤੇ ਇਸ ਮਸਲੇ ਦੀ ਜਿਹੜੀ ਹੈ ਹੁਣ ਸਾਰੀ ਮੁਸਤੈਦੀ ਦੇ ਨਾਲ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ।
ਮੇਰਾ ਨਾਮ ਸੁਖਦੇਵ ਸੁਖਦੇਵ।
ਹੈਂ? ਸੁਖਦੇਵ। ਸੁਖਦੇਵ, ਕਿਹੜੇ ਕਾਲਜ ਵਿੱਚ?
ਕਲਰਿਕਲ ਦੀ ਪੋਸਟ 'ਤੇ ਸੀ।
ਕਲੈਰੀਕਲ ਪੋਸਟ ਸੀ। ਹਾਂ, ਇਹ ਜਿਹੜੀ ਫੀਸ ਥੀ ਵਿਦਿਆਰਥੀਆਂ ਦੀ, ਕਿੱਥੇ ਯੂਨੀਵਰਸਿਟੀ ਜਮ੍ਹਾਂ ਕਰਨੀ ਸੀ, ਕਿੱਥੇ ਕਰਨੀ ਥੀ?
ਨਹੀਂ, ਕਾਲਜ ਦੇ।
ਕਾਲਜ 'ਚ।
ਹਾਂਜੀ।
ਕਿੰਨੀ ਫੀਸ ਥੀ?
ਮੈਨੇਜਮੈਂਟ ਨੂੰ ਜਮ੍ਹਾਂ ਕਰਾਉਂਦੀ ਸੀ।
ਹੈਂ?
ਮੈਨੇਜਮੈਂਟ ਨੂੰ ਜਮ੍ਹਾਂ ਕਰਾਉਣੀ ਹੁੰਦੀ ਸੀ।
ਤੁਸੀਂ ਆਪਣੇ ਅਕਾਊਂਟ ਵਿੱਚ ਜਮ੍ਹਾਂ ਕਰਦੇ ਰਹੇ, ਕੀ ਕਰਦੇ ਰਹੇ?
ਸਰ, ਮੇਰੇ ਅਕਾਊਂਟ ਦੇ ਵਿੱਚ ਵੀ ਆਏ ਹੋਏ ਨੇ ਜੀ ਪੈਸੇ।
ਕਿੰਨੇ ਆਏ ਤੇਰੇ ਖਾਤੇ 'ਚ?
ਗਿਆਰਾਂ ਲੱਖ ਕੁਛ ਹੈ ਜੀ, ਗਿਆਰਾਂ ਲੱਖ ਸਤਾਈ।
ਔਰ ਦੂਜੇ ਦੂਜੇ ਬੰਦੇ ਦੇ?
ਉਹਦਾ ਸਰ ਮੈਨੂੰ ਪਤਾ ਨਹੀਂ, ਉਹਦੇ ਕਿੰਨੇ ਉਹਦੇ ਕਿੰਨੇ ਆ ਮੈਨੂੰ ਪਤਾ ਨਹੀਂ ਸਰ।
ਹੈਂ?
ਮੈਕਸੀਮਮ ਉਹਦੇ ਉਹਨੇ।
ਨਹੀਂ, ਤੁਸੀਂ ਕਿਉਂ, ਬੱਚਿਆਂ ਦੇ ਪੈਸੇ ਥੇ, ਤੁਸੀਂ ਕਿਉਂ ਦਿੱਤੇ?
ਬਸ ਸਰ ਜੀ।
ਫੀਸਾਂ ਹੋਣੇ, ਪੇਪਰ ਵੀ ਲੇਟ ਹੋ ਗਏ ਹੋਣੇ।
ਕਿ ਇੱਕ ਫਿਜ਼ੀਕਲ ਕਾਲਜ ਸੀ ਸਾਡੇ ਏਰੀਏ ਦੇ ਵਿੱਚ ਪੈਂਦਾ, ਉੱਥੇ ਮੈਡਮ ਦੀਪਿੰਦਰ ਕੌਰ ਹੈ ਇੱਕ ਜਿਹੜੀ ਚੇਅਰਪਰਸਨ ਆ ਉਸਦੀ, ਉਹਨਾਂ ਨੇ ਇੱਕ ਕੰਪਲੇਂਟ ਕੀਤੀ ਸੀਗੀ ਕਿ ਉਹਨਾਂ ਦੇ ਕਾਲਜ ਦੇ ਵਿੱਚ ਜਿਹੜੇ ਲੋਕਾਂ ਫੀਸਾਂ ਵਗੈਰਾ ਸੀਗੀਆਂ ਜੋ ਬੱਚਿਆਂ ਉਹ ਭਰਦੇ ਸੀਗੇ, ਅਤੇ ਉੱਥੇ ਜਿਹੜਾ ਇੱਕ ਆਪਣੇ ਦੋ ਬੰਦੇ ਸੀ, ਇੱਕ ਸੁਖਦੇਵ ਸਿੰਘ ਅਤੇ ਇੱਕ ਗੁਰਭੇਜ ਸਿੰਘ ਨਾਂ ਦੇ ਵਿਅਕਤੀ, ਇੱਕ ਮ- ਉਸ ਮੁੱਦੇ ਇੱਕ ਇਹਨਾਂ ਨੂੰ ਅਕਾਊਂਟ ਵਗੈਰਾ ਜੋ ਹੈਗਾ ਸੀ, ਇਹ ਸਾਰੇ ਇਹਨਾਂ ਕੋਲ ਪੈਸਾ ਜਮ੍ਹਾਂ ਹੁੰਦਾ ਸੀ। ਇਹ ਖਜ਼ਾਨਚੀ ਸੀ ਉੱਥੇ ਲੱਗਿਆ ਹੋਇਆ, ਅਤੇ ਇਹਨਾਂ ਨੇ ਜਿਹੜਾ ਉਸ ਕਾਲਜ ਦੇ ਵਿੱਚ ਇੱਕ ਕਰੋੜ ਇੱਕ ਕਰੋੜ ਛੱਤੀ ਲੱਖ ਰੁਪਏ ਜੋ ਇਹਨਾਂ ਕੋਲ ਪੈਸਾ ਜੋ ਜਮ੍ਹਾਂ ਹੋਇਆ ਸੀ, ਜਿਹਦੇ ਵਿੱਚੋਂ ਇੱਕ ਕਰੋੜ ਇੱਕੀ ਲੱਖ ਰੁਪਇਆ ਜਿਹੜਾ ਹੈਗਾ ਸੀਗਾ ਉਹਦੇ ਵਿੱਚ ਪਾਤਾ ਸੀ, ਅਤੇ ਬਾਕੀ ਪੈਸੇ ਉਣਹੱਤਰ ਉਣਹੱਤਰ ਲੱਖ ਸਤਾਨਵੇਂ ਹਜ਼ਾਰ ਕੁਛ ਪੈਸਿਆਂ ਦੀ ਜਿਹੜੇ ਹੈਗੇ ਤੇ ਇਹ ਹੇਰਾਫੇਰੀ ਕਰ ਗਏ ਸੀਗੇ। ਦੌਰਾਨੇ ਪੜਤਾਲ ਸਾਹਮਣੇ ਆਈ ਸੀ, ਇਹਨਾਂ ਨੇ ਜਿਹੜਾ ਹੈਗਾ ਸੀ ਇਹ ਇਹਨਾਂ ਨੇ ਉਹ ਜੋ ਫਿਜ਼ੀਕਲ ਕਾਲਜ ਨਾਲ ਜਿਹੜਾ ਹੈਗਾ ਸੀਗਾ ਅਕਾਊਂਟ ਦੇ ਵਿੱਚੋਂ ਉਹਨਾਂ ਦੇ ਪੈਸੇ ਦੀ ਹੇਰਾਫੇਰੀ ਕੀਤੀ ਸੀ।
ਇਹ ਜਿਹੜੇ ਕਾਲਜ ਕੇ ਵਿਦਿਆਰਥੀ
ਵਿਦਿਆਰਥੀ ਸੀਗੇ, ਉਹ ਉਹਨਾਂ ਦੀਆਂ ਫੀਸਾਂ ਸੀਗੀਆਂ, ਇਹ ਫੀਸਾਂ ਜਮ੍ਹਾਂ ਨਹੀਂ ਕਰਾਉਂਦੇ ਸੀ ਅਤੇ ਇਹ ਆਪਣੇ ਲਈ ਜਿਹੜਾ ਹੈਗਾ ਇਹ ਆਪਣੇ ਅਕਾਊਂਟਾਂ ਦੇ ਵਿੱਚ ਪਾ ਕੇ ਜਿਹੜੇ ਹੈਗੇ ਸੀਗੇ ਪੈਸੇ ਦੀ ਹੇਰਾਫੇਰੀ ਕੀਤੀ ਸੀ ਇਹਨਾਂ ਨੇ।
ਅੱਛਾ, ਦੂਜਾ ਬੰਦਾ ਫੜਨਾ।
ਹਾਲੇ ਇੱਕ ਬੰਦਾ ਇਹਦੇ ਵਿੱਚ ਫੜਨਾ ਵੀ, ਅਤੇ ਬਾਕੀ ਰਹੀ ਗੱਲ ਇਹਦੀ ਪੁੱਛਗਿੱਛ ਦੇ ਆਧਾਰ 'ਤੇ ਜੇ ਕੋਈ ਹੋਰ ਵੀ ਇਸ ਕਾਲਜ ਦਾ ਜਿਹੜਾ ਕੋਈ ਹੋਇਆ ਨਾਲ ਇਹਨਾਂ ਦੇ ਮਿਲੀ ਭੁਗਤ ਹੋਈ ਕਿਸੇ ਦੀ, ਤਾਂ ਉਹਨੂੰ ਵੀ ਮੁਕੱਦਮੇ ਦੇ ਵਿੱਚ ਨਾਮਜ਼ਦ ਕਰਾਂਗੇ, ਠੀਕ ਹੈ ਨਾ। ਹਾਲੇ ਸਾਡੀ ਜਿਹੜੀ ਹੈਗੀ ਹੈ ਤਫਤੀਸ਼ ਜਾਰੀ ਆ।
ਅੱਜ ਕੋਰਟ ਪੇਸ਼ ਕਰ ਰਹੇ ਹੋ?
ਅੱਜ ਇਹਨੂੰ ਕੋਰਟ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲਵਾਂਗੇ, ਠੀਕ ਹੈ। ਪੁਲਿਸ ਰਿਮਾਂਡ ਲੈ ਕੇ ਫਰਦਰ ਜਿਹੜਾ ਵੀ ਇਹਨਾਂ ਦੇ ਨਾਲ ਕੋਈ ਹੋਰ ਕੋਈ ਕਾਲਜ ਦਾ ਕੋਈ ਬੰਦਾ ਨਾਲ ਮਿਲਿਆ ਹੋਇਆ ਤਾਂ ਉਹਨੂੰ ਵੀ ਇਸ ਮੁਕੱਦਮੇ 'ਚ ਨਾਮਜ਼ਦ ਕਰਕੇ, ਠੀਕ ਹੈ, ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕਰਾਂਗੇ।